ਹਾਂ ਬਈ ਮਾਨਸਾ ਵਾਲਿਓ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਇਹ ਵੀਡੀਓ Music Movie TV ਤੇ ਦੇਖ ਰਹੇ ਹੋ, ਚਾਹੇ ਸੈਟੀ ਸਿੰਘ ਵਾਲੇ ਇੰਸਟਾਗ੍ਰਾਮ ਤੇ ਦੇਖ ਰਹੇ ਹੋ। ਤੇ ਆਪਾਂ ਅੱਜ ਫੇਰ ਤੁਹਾਨੂੰ ਝੁਨੀਰ ਦੀ ਸੈਰ ਕਰਾਉਣੇ ਆ। ਝੁਨੀਰ ਭਾਖੜਾ ਨਹਿਰ ਲੰਘਦੀ ਹੈ ਜਿਹੜੀ, ਹਨਾ। ਤੇ ਸ਼ਾਮ ਦੇ ਸਮੇਂ ਇੱਥੇ ਬਹੁਤ ਘੈਂਟ ਮਾਹੌਲ ਹੁੰਦਾ। ਆਥਣ ਦੇ 7 ਕੁ ਵਜੇ ਮੇਰੇ ਖਿਆਲ ਨਾਲ। ਤੇ ਬਹੁਤ ਸੋਹਣਾ ਨਜ਼ਾਰਾ ਇੱਥੇ, ਆਪਾਂ ਦਿਖਾਉਂਦੇ ਤੁਹਾਨੂੰ। ਉਹ ਸਾਹਮਣੇ ਜਿਹੜੀ ਉਹ ਰਹਿ ਗਈ ਭਾਖੜਾ ਹਵੇਲੀ, ਤੇ ਇੱਧਰਲੇ ਪਾਸੇ ਨਹਿਰ ਦਾ ਉਰਲਾ ਪਾਸਾ। ਇਹ ਮਾਹੌਲ ਆ ਸ਼ਾਮ ਦੇ ਸਮੇਂ ਦਾ ਇੱਥੇ। ਪਾਣੀ ਬਿਲਕੁਲ ਸਲੋ ਜਾ ਰਿਹਾ। ਆਹ ਦੇਖੋ ਸਾਹਮਣੇ ਕਿੰਨੀ ਰੌਣਕ ਆ ਉੱਥੇ, ਲਾਈਟਿੰਗ ਵਗੈਰਾ, ਕਿਆ ਬਾਤ ਆ। ਇਹ ਜਗ੍ਹਾ ਬਹੁਤ ਵਧੀਆ ਟੂਰਿਸਟ ਪਲੇਸ ਬਣ ਸਕਦੀ ਆ ਹੌਲੀ ਹੌਲੀ। ਇੱਧਰਲੇ ਪਾਸੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਇੱਥੇ, ਰੁਕੋ। ਉਸ ਬਾਈ ਨੇ ਦੱਸਿਆ, ਉਹ ਕਹਿੰਦਾ ਵੀ ਯਾਰ ਇਸ ਨਲਕੇ ਦਾ ਨਾ ਮਤਲਬ ਜਿਹੜਾ ਬੰਦੇ ਨੇ ਇਹ ਦਾਨ ਕੀਤਾ, ਲਵਾਇਆ, ਉਹਨੇ ਸਮਾਨ ਭੇਜਤਾ, ਲਾਉਣ ਵਾਲੇ ਨੂੰ ਪੈਸੇ ਦੇਤੇ ਤੇ ਲਵਾ ਵੀ ਦਿੱਤਾ, ਪਰ ਬੰਦੇ ਨੇ ਆਪਦਾ ਨਾ ਸ਼ਕਲ ਦਿਖਾਈ, ਕਹਿੰਦਾ ਨਾ ਨਾਂ ਦੱਸਿਆ। ਇਹ ਝੁਨੀਰ ਵਾਲੀ ਨਹਿਰ ਤੇ ਕਿਸੇ ਨੇ ਨਲਕਾ ਲਵਾਇਆ। ਧੰਨਵਾਦ ਬਾਈ ਤੁਹਾਡਾ, ਜਿਨ੍ਹਾਂ ਨੇ ਵੀ ਇਹ ਸੇਵਾ ਕਰਾਈ ਆ। ਇੱਕ ਇੱਥੇ ਨਲਕਾ ਲੱਗਿਆ ਹੋਇਆ, ਪਾਣੀ ਦੋਨਾਂ ਦਾ ਬਹੁਤ ਠੰਡਾ। ਇਧਰਲੇ ਪਾਸੇ ਜੰਗਲ। ਤੇ ਉਹ ਦੁਕਾਨ ਵਾਲਾ ਬਾਈ ਇੱਥੇ ਸੇਵਾ ਕਰਦਾ ਆ, ਜਾਨਵਰਾਂ ਵਾਸਤੇ ਪਾਣੀ ਰੱਖਿਆ ਹੋਇਆ। ਜਿੰਨੇ ਵੀ ਚਿੜੀ ਜਨੌਰ ਜੋ ਵੀ ਆਉਂਦੇ ਨੇ, ਇੱਥੇ ਪਾਣੀ ਪੀ ਲੈਂਦੇ ਨੇ।
ਬਾਕੀ ਜਿੰਨੇ ਵੀ ਆਪਣੇ ਮਾਨਸਾ ਵਾਲੇ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰੇ ਜਣੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਦੇਖ ਰਹੇ ਹੋ, ਕਿਉਂਕਿ ਆਪਾਂ ਵੀ ਹਾਂ ਪੂਰੇ ਪੰਜਾਬ ਨੂੰ ਦੱਸੀਏ ਕਿ ਯਾਰ ਸਾਡਾ ਮਾਨਸਾ ਏਰੀਆ ਵੀ ਜੇ ਘੁੰਮਣ ਫਿਰਨ ਪੱਖੋਂ ਗੱਲ ਕਰੀਏ ਤਾਂ ਬਹੁਤ ਸੋਹਣੀਆਂ ਲੋਕੇਸ਼ਨਾਂ ਇੱਥੇ ਪਈਆਂ ਨੇ। ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ ਇਸ ਏਰੀਏ, ਸਾਡੇ ਮਾਨਸਾ ਏਰੀਏ ਬਾਰੇ। ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ Music Movie TV ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਤੁਹਾਡਾ ਸਾਰਿਆਂ ਦਾ, ਮਿਹਰਬਾਨੀ।